ਦੁਖੀ ਆ ਇਹਨਾਂ ਸਰਕਾਰਾਂ ਤੋਂ। ਅਸੀਂ ਸਰਕਾਰਾਂ ਤੋਂ ਦੁਖੀ ਹੋ ਕੇ ਇਹ ਆਵਾਜ਼ ਚੁੱਕ ਰਹੇ ਹਾਂ ਕਿ ਸਾਨੂੰ ਜ਼ਿਆਦਾ ਪਾਰ ਲੰਘਾ ਦਿਓ ਪਾਕਿਸਤਾਨ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ Lokan Di Awaaz Tv channel ਤੇ, ਮੈਂ ਨਿਸ਼ਾਨ ਸਿੰਘ। ਜਿਸ ਤਰ੍ਹਾਂ ਕੱਲ ਦਾ ਇੱਥੇ ਇੱਕ ਕਿਸਾਨ ਜਿਹੜਾ ਪਿੱਛੇ ਦਰਿਆ ਦੇ ਵਿੱਚ ਡੁੱਬ ਗਿਆ ਸੀ ਕੰਡਿਆਲੀ ਤਾਰ ਦੇ ਸਾਹਮ- ਅਹ ਜਿਹੜੇ ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਕ ਪਾਸੇ ਜਿਹੜਾ ਬਾਰਡਰ ਦਾ ਗੇਟ ਵੀ ਹੈਗਾ, ਭਾਰਤ ਪਾਕਿਸਤਾਨ ਦਾ ਬਾਰਡਰ ਹੈ। ਇੱਥੇ ਕਿਸਾਨਾਂ ਦੇ ਵੱਲੋਂ ਬੜਾ ਵੱਡਾ ਰੋਸ ਹੈ, ਤੁਸੀਂ ਦੇਖ ਸਕਦੇ ਹੋ। ਕੱਲ ਸਾਢੇ ਚਾਰ ਪੰਜ ਵਜੇ ਦਾ ਕਿਸਾਨ ਇੱਥੇ ਪਾਣੀ ਦੇ ਵਿੱਚ, ਦਰਿਆ ਦੇ ਵਿੱਚ ਡੁੱਬਿਆ ਸੀਗਾ। ਸੋ ਹਾਲੇ ਤੱਕ ਗੇਟ ਨਹੀਂ ਖੁੱਲ ਰਿਹਾ, ਹਾਲੇ ਤੱਕ ਇੱਥੇ ਗੋਤਾਖੋਰ ਨਹੀਂ ਪਹੁੰਚੇ, ਇੱਥੇ ਪ੍ਰਸ਼ਾਸਨ ਨਹੀਂ ਪਹੁੰਚੇ। ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਤੇ ਬੇਨਤੀ ਇਸ ਤਰ੍ਹਾਂ ਹੈ ਕਿ ਕੱਲ ਅਸੀਂ ਚਾਰ ਜਣੇ ਆ ਰਹੇ ਸਾਂ ਤੇ ਰਸਤੇ ਦੇ ਵਿੱਚ ਪਾਣੀ ਯਕਦਮ ਹੈਡ ਤੋਂ
ਜੀ ਜੀ
ਪਾਣੀ ਛੱਡਤਾ ਉਹਨਾਂ ਨੇ।
ਬਹੁਤ ਜ਼ਿਆਦਾ ਛੱਡਤਾ
ਪਹਿਲੋਂ ਸਮਝ ਤੋਂ ਵੀ ਸਾਰਾ ਦੱਸਣਾ
ਤੇ ਪਾਣੀ ਦੀ ਸਾਰੀ ਛੱਡਣ ਦੀ ਸਾਡੀ ਮੌਤ ਸਾਰੀ ਪਾਣੀ ਦੇ ਕਾਰਨ ਹੋਈ ਏ।
ਸਾਡਾ ਬੰਦਾ ਮੌਤ ਮੌਤ ਹੋਈ, ਹੋਰ ਸਾਡਾ ਕੋਈ ਕਾਰਨ ਨਹੀਂ।
ਬਾਕੀ ਦੂਜੇ ਨੰਬਰ ਤੇ ਸਾਡਾ ਇਹਨਾਂ ਪੁਲ ਦਾ ਸਮਾਨ ਲਿਆ ਕੇ ਰੱਖ ਛੱਡਿਆ ਇੱਥੇ।
ਹੂੰ ਹੂੰ
ਦੋ ਸਾਲ ਹੋ ਗਏ ਨੇ, ਪੁਲ ਦਾ ਸਮਾਨ ਸਾਰਾ ਪੈ ਕੈਪਸੂਲ ਆਏ ਪਏ ਨੇ।
ਜੀ ਜੀ
ਇਹਨਾਂ ਜੇ ਸਾਡਾ ਪੁਲ ਪਾ ਦਿੰਦੇ ਤੇ ਸਾਡਾ ਬੰਦਾ ਨਹੀਂ ਸੀ ਡੁੱਬਦਾ, ਸਾਡੀ ਕੋਈ ਨੁਕਸਾਨ ਨਹੀਂ ਹੁੰਦਾ।
ਅਸੀਂ ਬਾਰਡਰ ਤੇ ਬੈਠੇ, ਸਾਨੂੰ ਬਹੁਤ
ਦੂਜੇ ਨੰਬਰ ਤੇ ਜਿੰਨਾ ਵੀ ਜਿੰਨੀ ਵੇਰਾ ਪਾਣੀ ਹੈਡ ਤੋਂ ਛੱਡਦੇ ਨੇ ਸੈਣੀ ਵਾਲੇ ਤੋਂ,
ਜੀ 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 ਜੀ
ਸਾਨੂੰ ਪਰਮਿਸ਼ਨ ਨਹੀਂ ਦਿੰਦੇ,
ਸਾਨੂੰ ਕੋਈ ਪਰਮਿਸ਼ਨ ਨਹੀਂ, ਨਾ ਕੋਈ ਨੰਬਰਦਾਰ ਨੂੰ, ਨਾ ਕੋਈ ਪੁਲਿਸ ਨੂੰ, ਸਾਨੂੰ ਕੋਈ ਨਹੀਂ ਦੱਸਦੇ।
ਨਾ ਬੀਐਸਐਫ ਨੂੰ।
ਅਸੀਂ ਅਗਾਂਹ ਦੋ ਦੋ ਸੌ ਬੰਦਾ ਕੰਮ ਕਰਨੇ ਆ, ਸਾਡਾ ਨੁਕਸਾਨ ਬਾਅਦ ਚ ਵੀ ਹੋ ਸਕਦਾ, ਕਿਉਂਕਿ ਜਦੋਂ ਵੀ ਪਾਣੀ ਛੱਡਦੇ ਨੇ ਅਸੀਂ ਪਾਰ ਹੁੰਨੇ ਆ, ਤੇ ਜਦੋਂ ਅਸੀਂ ਆਉਣ ਦੀ ਕੋਸ਼ਿਸ਼ ਕਰਨੇ ਆ ਬੇੜਾ ਵੀ ਰੁੜ ਸਕਦਾ, ਸਾਰਾ ਕੁਝ ਹੋ ਸਕਦਾ ਹੈ।
ਜੀ ਜੀ ਹੂੰ ਹਾਂਜੀ, ਫਿਰ ਔਖਾ।
ਤੇ ਬਾਲੀ ਬਾਲੀ ਬੱਚੇ ਸਾਰੇ ਨਾਲ ਹੁੰਨੇ ਆ ਤੇ ਸਾਡੇ ਨਾਲ ਇਹ ਬਹੁਤ ਧੱਕਾ ਹੈ।
ਜੀ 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 ਜੀ
ਇਹ ਸੈਣੀ ਵਾਲੇ ਦਰਿਆ, ਸੈਣੀ ਵਾਲੇ ਤੋਂ ਧੱਕਾ ਹੋ ਰਿਹਾ ਸਾਡੇ ਨਾਲ।
ਜੀ ਜੀ
ਅੱਗੇ ਵੀ ਕਈ ਵਾਰ ਹੋਇਆ, ਪਾਣੀ ਛੱਡ ਦਿੰਦੇ ਨੇ, ਅਸੀਂ ਪਾਰ ਰਹਿ ਜਾਂਦੇ ਆ।
ਜੀ ਜੀ
ਇਹ ਸਾਨੂੰ ਅੱਗੇ ਤੋਂ ਲੈ ਕੇ ਜਦੋਂ ਵੀ ਪਾਣੀ ਛੱਡਣ, ਘੱਟ ਤੋਂ ਘੱਟ ਸਾਨੂੰ ਫੋਨ ਤਾਂ ਕਰ ਦੇਣ ਤੇ ਬੀਐਸਐਫ ਨੂੰ ਹੀ ਕਰ ਦੇਣ, ਬੀਐਸਐਫ ਸਾਨੂੰ ਹਦਾਇਤ ਕਰਦੇ।
ਜੀ।
ਸਾਰਾ ਕੁਝ ਜੋ ਵੀ ਹੈ, ਇਹ ਅਮਰੀਕ ਸਿੰਘ ਦਾ ਬੱਚੇ ਨਿਆਣੇ ਨੇ ਤੇ ਘਰ ਵੀ ਕਮਜ਼ੋਰ ਹੈ, ਪੈਲੀ ਥੋੜੀ ਹੈ, ਗਿਆ ਵੇ।
ਹੂੰ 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 ਠੀਕ ਹੈ ਜੀ ਜੀ।
ਤੇ ਜੇ ਸਾਨੂੰ ਸਵੇਰ ਤੇ ਜਾਣ ਦਿੰਦੇ, ਜੇ ਸਾਡੀ ਲਾਸ਼ ਪਾਕਿਸਤਾਨ ਟੱਪ ਗਈ ਤੇ ਉਹ ਤਾਂ ਲਾਗੇ ਪਾਕਿਸਤਾਨ ਹੈ।
ਬਾਬਾ ਜੀ, ਪਾਣੀ ਦਾ ਵਹਾਅ ਕਿੰਨਾ ਕੁ ਹੈਗਾ?
ਪਾਣੀ ਦਾ ਵਹਾਅ ਤੇਜ਼ ਸੀ,
ਤੇਜ਼ ਹੈ।
ਛੱਡਿਆ ਹੀ ਯਕਦਮ, ਜੱਕ ਦਰ ਚੁੱਕਦੇ ਨੇ ਯਕਦਮ।
ਇਹ ਇਹ ਇਹਦੀਆਂ ਵੀ ਬਾਹਾਂ ਬੂਹਾਂ ਛਿੱਲੀਆਂ ਹੋਈਆਂ ਸਾਰੀਆਂ, ਇਹ ਵੀ ਨਾਲ ਹੀ, ਇਹ ਵੀ ਬੰਦਾ ਨਾਲ ਹੀ ਆ।
ਆਹ ਵੇਖ ਮੇਰਾ ਸਾਰਾ ਹੀ ਆਵੇ ਛਾਤੀ ਆਵੇ ਮਹਾ ਲੰਘਿਆ
ਕਿਸਾਨ ਅਮਰੀਕ ਸਿੰਘ ਤੁਹਾਡੇ ਨਾਲ ਹੀ ਗਏ ਸੀਗੇ?
ਇਹ ਨਾਲ
ਨਾਲ ਹੀ ਸੀ ਮੇਰੇ, ਅਸੀਂ ਇਕੱਠੇ ਆ ਰਹੇ ਸੀ।
ਤੁਸੀਂ ਕਿੰਨੇ ਜਣੇ ਗਏ ਸੀਗੇ ਸੁਬਾਹ?
ਅਸੀਂ ਚਾਰ ਜਣੇ ਆ ਰਹੇ ਸੀ ਉਧਰੋਂ।
ਅੱਛਾ, ਚਾਰ ਜਣੇ
ਵਾਪਸੀ ਜਾ ਰਹਾ ਹੈ,
ਹਾਂ,
ਚਾਰੇ ਵਾਪਸ ਆ ਰਹੇ ਸੀਗੇ?
ਬਾਂਹ ਬਾਂਹ
ਚਾਰੇ ਵਾਪਸ ਆ ਰਹੇ ਆ, ਬਾਂਹ ਵੀ ਆਵੇ।
ਅੱਛਾ, ਜਦੋਂ ਕਿਸਾਨ ਵਿੱਚ ਡੁੱਬ ਗਿਆ ਉਦੋਂ ਤੁਸੀਂ ਇਕੱਠੇ ਹੀ ਸੀਗੇ?
ਹਾਂਜੀ, ਇਕੱਠੇ ਸੀ।
ਤੁਸੀਂ ਇਕੱਠੇ ਸੀਗੇ? ਕਾਹਦੇ ਤੇ ਵਾਪਸੀ ਆ ਰਹੇ ਸੀਗੇ?
ਅਸੀਂ ਰੱਸੇ ਦੇ ਨਾਲ ਨਾਲ ਆ ਰਹੇ ਸਾਂ।
ਅੱਛਾ, ਰੱਸਾ ਫੜ ਕੇ।
ਰੱਸਾ ਰੱਸਾ ਹੀ ਲੱਗਾ ਆ, ਆਹ ਰੱਸਾ ਲੱਗਾ ਸਾਰਾ।
ਅੱਛਾ, ਤੁਹਾਨੂੰ ਰੱਸਾ ਲੱਗਿਆ। ਸੋ ਦੋਸਤੋ, ਇਹ ਜਿਹੜੇ ਬਾਬਾ ਜੀ ਨੇ ਕਿਸਾਨ ਅਮਰੀਕ ਸਿੰਘ ਦੇ ਨਾਲ ਹੀ ਆ ਰਹੇ ਸੀ ਰੱਸਾ ਫੜ ਕੇ। ਪਾਰ ਤੋਂ ਜਦੋਂ ਨਿਕਲ ਰਿਹਾ ਸੀ ਉਧਰੋਂ, ਇਹ ਵੇਖੋ ਰੱਸਾ ਇਹਨਾਂ ਨੂੰ ਲੱਗਿਆ ਇੱਥੋਂ, ਹੋਰ ਵੀ ਇਧਰ ਰੱਸਾ ਲੱਗਿਆ, ਰੱਸਾ ਫੜ ਕੇ ਉਧਰੋਂ ਵਾਪਸੀ ਆ ਰਹੇ ਸੀ ਜਿੱਥੇ ਇਹਨਾਂ ਦੀ ਜ਼ਮੀਨ ਹੈਗੀ ਕੰਡਿਆਲੀ ਤਾਰ ਦੇ ਪਾਰ। ਸੋ ਬਾਬਾ ਜੀ, ਹੋਰ ਕੀ ਲਾਸਟ ਕਹਿਣਾ ਚਾਹੁੰਦੇ ਹੋ?
ਲਾਸਟ ਸਾਡੀ ਮੰਗ ਇਹ ਆ ਕਿ ਸਾਡੇ ਨਾਲ ਬਹੁਤ ਧੱਕਾ ਹੁੰਦਾ ਹੈ।
ਹੂੰ ਜੀ
ਪਹਿਲਾ ਧੱਕਾ ਤਾਂ ਸਾਡੀ ਜਿਹੜੀ ਤਾਰ ਹੈ ਨਾ, ਇਹ ਤਿੰਨ ਤਿੰਨ ਸੌ ਗਜ ਤੇ ਲੱਗਣੀ ਚਾਹੀਦੀ, ਤੇ ਤਾਰ ਦਾ ਟੈਂਡਰ ਹੋਇਆ, ਸਾਰੀ ਮਨਜ਼ੂਰੀ ਮਿਲੀ, ਇਹ ਤਾਰ ਨਹੀਂ ਅੱਗੇ ਲਿਜਾ ਰਹੇ।
ਜੀ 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 ਜੀ।
ਸਰਕਾਰ ਦੀ ਇਹ ਬਿਲਕੁਲ ਸਾਡੇ ਨਾਲ ਧੱਕਾ ਹੈ।
ਅੱਛਾ, ਕਹਿ ਤੁਹਾਡੇ ਕਹਿਣ ਦਾ ਭਾਵ ਹੈ ਜ਼ਮੀਨ ਤੋਂ ਤਿੰਨ ਸੌ ਗਜ ਪਿੱਛੇ ਲੱਗੇ।
ਹਾਂ, ਇੱਥੋਂ ਦੀ ਤਿੰਨ ਕਿਲੋ ਚਾਰ ਕਿਲੋਮੀਟਰ ਤਾਰ ਪਿੱਛੇ
ਹੁਣ ਕਿੰਨੇ ਕਿਲੋ ਕਿੱਥੇ ਲੱਗੀ ਹੈ?
ਬਾਰਡਰ ਅੱਗੇ ਆ,
ਲੱਗੀ ਹੈ।
ਅੱਛਾ, ਚਾਰ ਕਿਲੋਮੀਟਰ।
ਚਾਰ ਕੋ ਬਾਰਡਰ ਅੱਗੇ ਆ
ਚਾਰ ਕਿਲੋਮੀਟਰ ਦੇ ਵਿੱਚ ਅਸੀਂ ਤਿੰਨ ਸੌ ਬੰਦਾ, ਚਾਰ ਸੌ ਬੰਦਾ ਖੇਤੀ ਕਰਨੇ ਆ ਉੱਥੇ।
ਜੀ ਜੀ।
ਤਿੰਨ ਚਾਰ ਸੌ ਬੰਦਾ ਦਰਿਆ ਤੋਂ ਜਾਂਦਾ ਹੈ, ਤਿੰਨ ਚਾਰ ਸੌ ਬੰਦਾ ਆਉਂਦਾ ਹੈ।
ਜੀ।
ਜੇ ਤਾਰ ਅੱਗੇ ਹੋਵੇ, ਸਾਡੇ ਪਿੰਡ ਨੇ ਅੱਜ ਸਾਡੇ ਅਮਰੀਕ ਸਿੰਘ ਨੂੰ ਇੱਥੇ ਭੱਜ ਕੇ ਬਚਾ ਲੈਣਾ ਸੀ, ਲੇਕਿਨ ਤਾਰ ਸਾਨੂੰ ਲੰਘਣ ਨਹੀਂ ਦਿੰਦੀ।
ਬਚਾ ਲੈਣਾ ਸੀ। ਤਾਰ ਦੀ ਕਾਰਨ, ਤਾਰ ਦੇ ਕਾਰਨ।
ਤਾਰਨ ਤਾਰ ਦੇ ਤੇ ਇੱਕ ਜਿਹੜਾ ਪੁਲ ਨਹੀਂ ਬਣਾਇਆ, ਇਹ ਦੋ ਕਾਰਨਾਂ ਦੀ ਸਾਡੀ ਮੌਤ ਹੀ ਮੌਤ ਹੈ, ਅੱਗੇ ਵੀ ਹੋ ਸਕਦੀ ਕਿਸੇ ਦੀ।
ਠੀਕ ਹੈ। ਤੇ ਵੀਰ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸਵਰਨ ਸਿੰਘ ਜੀ।
ਗੱਲ ਹੋਈ ਹੈ ਜੀ, ਆਪਣੇ ਡੀਸੀ ਸਾਹਿਬ ਨਾਲ ਗੱਲ ਹੋਈ ਆ, ਕਹਿੰਦੇ ਸਵੇਰੇ ਨੌਂ ਵਜੇ, ਹੁਣ ਸਾਲਾ ਵੀ ਸਾਢੇ ਅੱਠ ਹੋ ਗਏ ਆ, ਅਜੇ ਤੱਕ ਨਾ ਸਾਡਾ ਗੇਟ ਖੁੱਲਾ ਵਾ, ਨਾ ਸਾਡਾ ਬੰਦਾ ਰਾਤ ਦਾ ਡੁੱਬਾ ਹੋਇਆ, ਸਾਨੂੰ ਨਾ ਅਜੇ ਤੱਕ
ਹੂੰ
ਉਹਨੂੰ ਦੇਖਣ ਦੀ ਵੀ ਇਜਾਜ਼ਤ ਨਹੀਂ ਹੈਗੀ,
ਇਜਾਜ਼ਤ ਨਹੀਂ ਗਈ ਆ ਇਹਨਾਂ ਸਰਕਾਰਾਂ ਤੋਂ। ਅਸੀਂ ਸਰਕਾਰਾਂ ਤੋਂ ਦੁਖੀ ਹੋ ਕੇ ਇਹ ਆਵਾਜ਼ ਚੁੱਕ ਰਹੇ ਹਾਂ ਕਿ ਸਾਨੂੰ ਜਾਂ ਤਾਂ ਪਾਰ ਲੰਘਾ ਦਿਓ, ਪਾਕਿਸਤਾਨ ਛੱਡ ਦਿਓ, ਅਸੀਂ ਉੱਧਰ ਜਾ ਕੇ ਰਲ ਜਾਈਏ, ਤੇ ਜਾਂ ਸਾਨੂੰ ਸਹੂਲਤਾਂ ਦਿਓ, ਅਸੀਂ ਮਰਨ ਦਾ।
ਹੂੰ
ਸਾਨੂੰ ਪਾਣੀ ਦਾ ਇੱਕ ਪੈਸਾ ਨਹੀਂ ਮਿਲਿਆ।
ਹੂੰ
ਜਿੰਨਾ ਖਰਾਬਾ ਸਾਡੇ ਇੱਥੇ ਨੁਕਸਾਨ ਹੋਇਆ ਵਾ, ਇੱਕ ਕਿਸੇ ਨੂੰ ਪੈ- ਪੈਸਾ ਨਹੀਂ ਮਿਲਿਆ। ਸਤਾਹਠ ਸੌ ਰੁਪਏ ਸੈਂਟਰ ਨੂੰ ਆਇਆ ਵਾ, ਉਹਦੇ ਵਿੱਚੋਂ ਦੋ ਦੋ ਹਜ਼ਾਰ ਰੁਪਏ ਪਟਵਾਰੀਆਂ ਲੈ ਗਏ ਆ, ਸਾਡੇ ਪੱਲੇ ਕੁਝ ਨਹੀਂ ਪਿਆ।
ਹੂੰ
ਹੁਣ ਸਾਡਾ ਜਿਹੜਾ ਬੰਦਾ ਮਰਿਆ ਵਾ, ਬਿਲਕੁਲ ਇਹ ਪਾਣੀ ਛੱਡਣ ਦੀ ਨਿਗਹਿਲੀ ਕਰਕੇ ਮਰਿਆ ਵਾ, ਨਹੀਂ ਤੇ ਨਹੀਂ ਮਰਨਾ।
ਵੀ ਇੱਥੇ ਤਾਂ ਮਿੰਟੋ ਮਿੰਟੀ ਗੋਤਾਖੋਰ ਵੀ ਪਹੁੰਚ ਸਕਦੇ ਸੀ, ਗੋਤਾਖੋਰ ਕਿਉਂ ਨਹੀਂ ਆਏ ਵੀਰ ਜੀ?
ਕੋਈ ਗੋਤਾਖੋਰ ਨਹੀਂ ਆਇਆ, ਕੋਈ ਸਾਡੀ ਐਸਡੀ ਸਾਡੀ ਸ- ਸ- ਗੱਲ ਹੋਈ ਹੈ ਜੀ, ਆਪਣੇ ਡੀਸੀ ਸਾਹਿਬ ਨਾਲ ਗੱਲ ਹੋਈ ਆ, ਕਹਿੰਦੇ ਸਵੇਰੇ ਨੌਂ ਵਜੇ, ਹੁਣ ਸਾਲਾ ਵੀ ਸਾਢੇ ਅੱਠ ਹੋ ਗਏ ਆ, ਅਜੇ ਤੱਕ ਨਾ ਸਾਡਾ ਗੇਟ ਖੁੱਲਾ ਵਾ, ਨਾ ਸਾਡਾ ਬੰਦਾ ਰਾਤ ਦਾ ਡੁੱਬਾ ਹੋਇਆ, ਸਾਨੂੰ ਨਾ ਅਜੇ ਤੱਕ
ਤੇ ਤੁਸੀਂ ਸੰਪਰਕ ਨਹੀਂ ਕੀਤਾ? ਹੂੰ
ਉਹਨੂੰ ਦੇਖਣ ਦੀ ਵੀ ਇਜਾਜ਼ਤ ਨਹੀਂ ਹੈਗੀ।
ਇਜਾਜ਼ਤ ਨਹੀਂ ਸਾਨੂੰ।
ਹੂੰ
ਅਸੀਂ ਕਿੱਧਰ ਜਾਈਏ ਦੱਸੋ? ਇਹ ਪਰ- ਇਹ ਕੋਈ ਸਰਕਾਰਾਂ ਥੋੜੀਆਂ ਵਾ, ਇਹ ਇੱਕ ਬਹੁਤ ਇੱਕ ਨਾ ਅਨਿਆਏ ਆ ਸਾਡੇ ਨਾਲ।
ਜੀ। ਤੇ ਵੀਰ ਜੀ, ਅਫਸਰ ਕਿਹੜਾ ਕਿਹੜੇ ਇੱਥੇ ਪਹੁੰਚੇ ਆ ਕੱਲ ਸ਼ਾਮੀ?
ਇਸ ਟਾਈਮ ਕੋਈ ਅਫਸਰ ਨਹੀਂ ਪਹੁੰਚਿਆ। ਕੱਲ ਪਟਵਾਰੀ ਸਾਹਿਬ ਇਕੱਲੇ ਆਏ ਆ, ਕੱਲਾ ਪਟਵਾਰੀ ਸਾਹਿਬ ਆਇਆ, ਉਹ ਵੀ ਸ- ਅਹ ਤਹਿਸੀਲਦਾਰ ਸਾਹਿਬ ਨੇ ਘੱਲਿਆ ਉਹਨਾਂ ਨੂੰ।
ਸਵਾਰੀ ਕੱਲਾ ਜਾਂ ਬੀਐਸਐਫ ਤੇ
ਇੱਥੇ ਕੋਈ ਨਹੀਂ ਆ ਵੀ ਇਹ ਬਾਅਦ ਚ ਪੁਲਿਸ ਆਈ ਆ, ਉਹ ਵੀ ਅੱਧਾ ਘੰਟਾ ਰੁਕੀ ਇੱਥੇ, ਉਹ ਚਲੇ ਗਈ ਆ। ਕੋਈ ਇੱਥੇ ਬੰਦਾ ਨਹੀਂ ਪਹੁੰਚਿਆ।
ਉਹ ਵੀ ਪੰਜ ਘੰਟੇ ਬਾਅਦ ਆਈ ਪੁਲਿਸ, ਪੰਜ ਘੰਟੇ ਬਾਅਦ, ਪਹਿਲਾਂ ਨਹੀਂ ਆਈ।
ਅੱਛਾ, ਕਿੰਨੇ ਵਜੇ ਆਈ ਹੈ?
ਹਾਂਜੀ, ਹਾਂ, ਅਸੀਂ ਸਾਢੇ ਕੁ ਪੰਜ ਵਜੇ, ਅੱਠ ਵਜੇ ਪੁਲਿਸ ਆਈ ਏ, ਚਾਰ ਵਜੇ, ਸਾਢੇ ਚਾਰ ਵਜੇ ਵਾਕਿਆ ਜੀ,
ਅੱਠ ਵਜੇ ਆਈ ਆ,
ਅੱਛਾ ਜੀ।
ਅੱਠ ਵਜੇ ਪੁਲਿਸ ਆਈ।
ਤੇ ਸਾਢੇ ਅੱਠ ਵੱਜ ਕੇ ਦਸ ਪੰਦਰਾਂ ਮਿੰਟ ਤੇ ਪੁਲਿਸ ਆਈ ਰਾਤ।
ਜੀ ਜੀ।
ਉਹਦਾ ਪਹਿਲਾਂ ਕੋਈ ਬੰਦਾ ਨਹੀਂ, ਉਹ ਵੀ ਦੋ ਬੰਦੇ ਆਏ ਨੇ, ਦਸ ਮਿੰਟ ਇੱਥੇ ਖੜੇ, ਦਸ ਮਿੰਟ ਖੜੇ ਖੜੇ, ਉਹ ਉਹ ਵੀ ਵਾਪਸ ਚਲੇ ਗਏ।
ਚਾਰ ਵਜੇ ਦਾ ਵਾਕਿਆ ਹੈ।
ਉਹਨਾਂ ਕੋਈ ਗੱਲ ਨਹੀਂ ਕੀਤੀ, ਸਾਡੇ ਨਾਲ ਕੋਈ ਗੱਲ ਨਹੀਂ ਸਾਡੀ ਸੁਣੀ ਕਿਸੇ ਨੇ।
ਜੀ ਜੀ।
ਮੇਰੀ ਜ਼ਮੀਨ ਇਹ ਬਿਲਕੁਲ ਤਾਰ ਦੇ ਇੱਥੇ ਕੰਢੇ ਦੇ ਉੱਤੇ ਹੈ, ਜਿੱਥੇ ਮੈਂ- ਇਹ ਬੰਦੇ ਦਾ ਚਾਂਸ ਹੋਇਆ ਹੈ।
ਹਾਂ ਵੀਰੇ।
ਇਹ ਜਦੋਂ ਇਹ ਗਏ ਆ, ਇਹ ਜਦੋਂ ਬੰਦੇ ਪਾਰ ਲੰਘੇ ਨੇ ਸਾਡੇ, ਉਦੋਂ ਬਿਲਕੁਲ ਪਾਣੀ ਦਰਿਆ ਹੀ ਸੁੱਕਾ ਸੀ, ਕੋਈ ਪਾਣੀ ਨਹੀਂ ਹੈਗਾ ਸੀ।
ਹੂੰ ਅੱਛਾ ਜੀ।
ਤੇ ਜਦੋਂ ਇਹ ਪਾਰ ਚਲੇ ਗਏ ਨੇ ਤੇ ਇੱਕਦਮ ਇਹਨਾਂ ਅਹ, ਸਾਢੇ ਬਾਰਾਂ ਵਜੇ, ਪੌਣੇ ਇੱਕ ਵਜੇ ਇੱਕਦਮ ਹੀ ਪਾਣੀ ਆਇਆ ਹੈ, ਪੰਜ ਪੰਜ ਫੁੱਟ ਪਾਣੀ ਇੱਕਦਮ ਹੀ ਆ ਗਿਆ।
ਪਾਣੀ ਯਕਦਮ ਪਾਣੀ ਛੱਡਿਆ ਨਾ।
ਕੋਈ ਸਾਨੂੰ ਲਾਦ ਨਹੀਂ ਕੀਤੀ ਕਿਸੇ ਨੇ ਵੀ ਪਾਣੀ ਆ ਰਿਹਾ ਜਾਂ ਨਹੀਂ ਆ ਰਿਹਾ, ਸਾਨੂੰ ਕੋਈ ਲੋਸ ਨਹੀਂ ਕੀਤੀ।
ਉਹਨਾਂ ਨੇ ਅਨਾਉਂਸ ਨਹੀਂ ਕਰਦੇ ਸਾਨੂੰ, ਅਨਾਉਂਸ ਹੀ ਕਰਦੇ ਸਾਨੂੰ, ਸਾਨੂੰ ਅਨਾਉਂਸ ਕਰਨ ਵੀ ਅਸੀਂ ਪਾਣੀ ਲੱਗੇ ਛੱਡਣ, ਅਸੀਂ ਆਪਦਾ ਪ੍ਰਬੰਧ ਕਰ ਲਈਏ, ਜਾਂ ਸਾਡੇ ਬੰਦੇ ਪਾਰ ਜਾਂਦੇ ਉਹ ਆਪਦਾ ਪ੍ਰਬੰਧ ਕਰਕੇ ਆਉਣ।
ਹੂੰ
ਇਹਨਾਂ ਸਾਨੂੰ ਅਨਾਉਂਸ ਨਹੀਂ ਕੀਤਾ। ਪਹਿਲੋਂ ਪਾਣੀ ਡੇਢ ਡੇਢ ਫੁੱਟ ਸੀ, ਯਕਦਮ ਪਾਣੀ ਪੰਜ ਫੁੱਟ ਆ ਗਿਆ। ਸਾਲਾ ਸਵੇਰੇ ਦਸ ਵਜੇ ਲੰਘੇ ਸਾਡੇ, ਸਾਢੇ ਨੌ ਬੰਦੇ ਲੰਘੇ ਸਾਡੇ, ਉਦੋਂ ਪਾਣੀ ਡੇਢ ਫੁੱਟ ਆ, ਪੈ- ਪੈਦਲ ਲੰਘੇ ਆ।
ਜੀ ਜੀ।
ਜਦੋਂ ਸ਼ਾਮੀ ਆਇਆ ਉਦੋਂ ਪਾਣੀ ਪੰਜ ਫੁੱਟ ਆ। ਜਦੋਂ ਉਹ ਵਿਚਾਰਾ ਉਹ ਅਣਜਾਣ ਸੀ, ਉਹ ਵਿਚਾਰਾ ਪਾਣੀ ਠੱਲ ਗਿਆ, ਉਹਦੇ ਕੋਲ ਨਹੀਂ ਤਰਿਆ ਗਿਆ। ਤੇ
ਅਮਰੀਕ ਸਿੰਘ ਸਨ ਫੌਜਾ ਸਿੰਘ, ਉਸ ਦੇ ਪਰਿਵਾਰ ਦੇ ਵਾਸਤੇ ਤੁਸੀਂ ਅ, ਪ੍ਰਸ਼ਾਸਨ ਦੇ ਕੋਲੋਂ ਕੀ ਮੰਗ ਕਰਦੇ ਹੋ?
ਸਰ ਜੀ, ਇਹ ਆ ਵੀ ਸਾਡੇ ਸਾਰੇ ਨਗਰ ਵੱਲੋਂ, ਸਾਰੇ ਸਾਰੇ ਇਲਾਕੇ ਵੱਲੋਂ ਇਹ ਆ ਵੀ ਉਹ ਜਿਹੜਾ ਇਨਸਾਨ ਹੈ ਨਾ, ਬਿਲਕੁਲ ਗਰੀਬ ਆ।
ਜੀ ਹੂੰ
ਉਹਦੀ ਤਿੰਨ ਕਿੱਲੇ ਪੈਲੀ, ਉਹ ਵੀ ਰੇਤਾ ਪਈ ਹੋਈ ਪੈਲੀ 'ਚ।
ਜੀ ਜੀ
ਉਹਨੇ ਕਣਕ ਬੀਜੀ, ਮਾੜੀ ਮੋੜ 'ਚ ਪਾਣੀ ਲਾਉਣ ਗਿਆ ਵਾ, ਉਹਦਾ ਕੋਈ ਵੀ ਤਿੰਨ ਕਿੱਲੇ ਪੈਲੀ ਉਹਦੀ ਵਿਚਾਰੀ ਗਰੀਬ, ਤਾਰੋਂ ਪਾਰ, ਉਹ ਵੀ ਰੇਤਾ ਪਈ ਹੋਈ ਆ, ਦਰਿਆ ਤੋਂ ਪਾਰ, ਤਾਰ ਤੋਂ ਪਾਰ।
ਅੱਛਾ, ਜਿਹੜੀ ਪਾਰ ਜ਼ਮੀਨ ਹੈ ਤਿੰਨ ਕਿੱਲੇ ਸਿਰਫ? ਜੀ ਜੀ ਜੀ
ਉਹਦੇ ਦੋ ਭਰਾ ਗੂੰਗੇ ਆ, ਇੱਕ ਭੈਣ ਗੂੰਗੀ ਆ, ਨਿੱਕਾ ਜਿਹਾ ਬੱਚਾ ਵਾ, ਦੱਸੋ ਕੀ ਕਰੂਗਾ?
ਜੀ।
ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇੱਕ ਕਰੋੜ ਰੁਪਈਆ ਬੱਚੇ ਨੂੰ ਦਿੱਤਾ ਜਾਵੇ, ਇੱਕ ਨੌਕਰੀ ਦਿੱਤੀ ਜਾਵੇ, ਸਾਰਾ ਕਰਜ਼ਾ ਉਹਦਾ ਮਾਫ ਕੀਤਾ ਜਾਵੇ।
ਤੇ ਵੀਰ ਜੀ, ਇਹਦੇ ਪਰਿਵਾਰ ਜਿਹੜਾ ਬੱਚੇ ਦੇ ਹੈਗੇ ਉਹ ਕਿਵੇਂ ਹੈਗੇ?
ਬਿਲਕੁਲ ਛੋਟੇ ਬੱਚੇ ਆ ਜੀ। ਆ ਆ ਆ ਆ ਮੁੰਡਾ ਜੀ, ਆ ਆ ਮੁੰਡਾ ਵਿਚਾਰਾ, ਆਹ ਦੇਖੋ,
ਹੂੰ ਹੂੰ
ਪੜ੍ਹ ਲਿਖ ਕੇ ਘਰੇ ਤੁਰਿਆ ਫਿਰਦਾ ਕੋਈ
ਆ ਵਿਚਾਰਾ ਕੋਈ ਬੀਏ ਕੀਤੀ, ਕੋਈ ਨੌਕਰੀ ਨਹੀਂ। ਸਾਨੂੰ ਬਾਰਡਰ ਤੇ ਸਾਡੇ ਬੱਚੇ ਧੱਕੇ ਖਾਣ ਡਏ ਆ, ਵਿਹਲੇ ਤੁਰੇ ਫਿਰਦੇ ਆ। ਐਡੇ ਪ੍ਰਸ਼ਾਸਨ ਦਾ ਹਾਲ ਮਾੜਾ ਸਾਡੀ ਸਰਕਾਰਾਂ ਦਾ।
ਨਹੀਂ, ਜਿਵੇਂ ਕਹਿ ਰਹੇ ਵੀ ਇਹਦੇ ਪਰਿਵਾਰ ਦੇ ਬੱਚੇ ਜਿਹੜੇ ਅੰਗਹੀਣ ਵੀ ਹੈਗੇ, ਜਿਨ੍ਹਾਂ ਨੂੰ ਦਿਖਦਾ ਵੀ ਨਹੀਂ ਹੈ।
ਉਹ ਹਾਂ ਜੀ, ਦੋ ਬੱਚੇ ਉਹ ਗੂੰਗੇ, ਉਹ ਘਰੇ ਆ ਜੀ, ਗੂੰਗੇ ਵੀ ਬੋਲੇ ਵੀ ਆ, ਦੋਵੇਂ ਆ ਜੀ।
ਭਰਾ ਦੇ
ਅੱਛਾ, ਇਹਨਾਂ ਦੇ ਜਿਹੜੇ ਦੋ ਦੋ ਭਾਈ ਗੁੰਗੇ ਆ ਤੇ ਬੋਲੇ ਵੀ ਆ।
ਉਹ ਪ- ਹਾਂ, ਇਹਦੇ ਚਾਚੇ ਚਾਚੇ ਦੇ ਇਹਦੇ
ਅੱਛਾ, ਚਾਚੇ ਦੇ।
ਜਿਹੜਾ ਲ- ਮੁੰਡਾ ਮਰਿਆ ਉਹਦੇ ਭਰਾ
ਚਾਚੇ, ਹਾਂਜੀ,
ਉਹ ਉਹਦੇ ਆਸਰੇ।
ਦੇ।
ਉਹਦੇ ਭਰਾ ਵਾ। ਉਹਦੇ ਆਸਰੇ ਸਾਰਾ ਪਰਿਵਾਰ ਹੀ, ਉਹ ਕਿੱਧਰ ਜਾਣਗੇ ਦੱਸੋ?
ਹੂੰ ਹੂੰ
ਐਡਾ ਮੰਦਾ ਹਾਲ ਹੋ ਗਿਆ ਸਰਕਾਰਾਂ ਦਾ, ਇੱਥੋਂ ਤੱਕ ਪਾਣੀ ਛੱਡਣ ਕਰਕੇ ਸਾਡੇ ਬੱਚ- ਬੰਦੇ ਦੀ ਮੌਤ ਹੋਈ ਆ। ਅਸੀਂ ਪ੍ਰਸ਼ਾਸਨ ਤੋਂ ਪੂਰਜੋਰ ਮੰਗ ਕਰਦੇ ਆ, ਜੇ ਨਾ ਸਾਡੀ ਕੋਈ ਸੁਣਵਾਈ ਹੋਈ, ਅਸੀਂ ਫਿਰ ਸਾਰੇ ਧਰਨੇ ਧੁਰਨੇ ਲਾਵਾਂਗੇ, ਜੋ ਵੀ ਸਾਡਾ ਵੀ ਹੋਇਆ ਲਾਵਾਂਗੇ ਇੱਕ ਵਾਰੀ।
ਠੀਕ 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 ਹੈ।
ਹਾਂਜੀ,
ਵੀਰ ਜੀ, ਤੁਹਾਡਾ ਨਾਮ ਕੀ ਹੈ ਵੀਰੇ?
ਮੇਰਾ ਨਾਮ ਹਰਵਿੰਦਰ ਸਿੰਘ ਹੈ।
ਤੇ ਵੀਰ ਜੀ, ਤੁਹਾਡੇ ਫਾਦਰ ਦਾ ਨਾਮ ਕੀ ਸੀ ਜਿਨ੍ਹਾਂ ਦੀ ਅ, ਡੁੱਬ ਗਏ?
ਸਰਦਾਰ ਅਮਰੀਕ ਸਿੰਘ ਜੀ।
ਤੇ ਵੀਰ ਜੀ, ਇਹ ਘਟਨਾ ਕਿੰਨੇ ਕੁ ਵਜੇ ਦੀ ਹੈਗੀ ਕੱਲ ਸ਼ਾਮੀ ਦੀ?
ਅ, ਚਾਰ ਸਾਢੇ ਚਾਰ ਵਜੇ ਦੀ ਘਟਨਾ ਜੀ।
ਤੁਹਾਡੇ ਕੋਲੋਂ ਘਰੋਂ ਕਿੰਨੇ ਕੁ ਵਜੇ ਗਏ ਸੀ?
ਸਾਡੇ ਕੋਲ ਤਾਂ ਘਰੋਂ ਸੁਬਾਹ ਸਾਢੇ ਅੱਠ ਨੌ ਵਜੇ ਗਏ ਜੀ।
ਅੱਛਾ, ਕੰਮ ਕਰਨ ਦੇ ਵਾਸਤੇ ਸਵੇਰ ਨਿਕਲ ਗਏ?
ਹਾਂਜੀ ਹਾਂਜੀ, ਪਾਣੀ ਲਾਉਣਾ ਸੀਗਾ ਜੀ ਖੇਤ, ਤਾਂ
ਅੱਛਾ,
ਉਹ ਕਣਕ ਮਾੜੀ ਮੋੜ ਕਣਕ ਵਿਚਾਰਿਆਂ ਦੀ
ਕਰਕੇ। ਤੇ ਕਣਕ ਵੀ ਐਤਕੀ ਫਸਲ ਵੀ ਬਹੁਤ ਘੱਟ ਹੈ ਰੇਤਾ ਪੈਣ
ਤੁਹਾਡੀ
ਰੇਤਾ ਪਈ ਹੋਈ,
ਕਰਕੇ।
ਕਿੰਨੀ ਫਸਲ ਉੱਥੇ ਅੱਗੇ ਪਾਰ?
ਤਿੰਨ ਕਿੱਲੇ ਪੈਲੀ ਹੈ ਸਾਡੀ।
ਅੱਛਾ, ਤਿੰਨ ਕਿੱਲੇ ਪੈਲੀ ਹੈ।
ਤਿੰਨ ਕਿੱਲੇ ਉਹ ਵੀ ਤਿੰਨਾਂ ਭਰਾਵਾਂ ਦੀ ਹੈ, ਜੋ ਮੇਰੇ ਚਾਚੇ ਕਰਕੇ ਦੋ ਬੋਲੇ ਗੁੰਗੇ ਆ ਜੀ।
ਰੇਤਾ ਪਈ ਹੈ, ਹਾਂ, ਕਿੱਲੇ ਕਿੱਲੇ ਪੈਲੀ ਆਈ ਇਹਨਾਂ ਨੂੰ,
ਕਿੱਲਾ ਕਿੱਲਾ ਪੈਲੀ ਹੈ ਸਾਡੀ।
ਤੇ ਵੀਰ ਜੀ, ਤੁਹਾਨੂੰ ਕਦੋਂ ਕਿੰਨੇ ਕੁ ਵਜੇ ਪਤਾ ਲੱਗ ਗਿਆ ਸੀ, ਫੋਨ ਤੁਹਾਨੂੰ ਆਇਆ ਕਿ ਅ, ਤੁਹਾਡੇ ਫਾਦਰ ਸਾਹਿਬ ਡੁੱਬ ਗਏ?
ਉਹ ਰੇਤਾ
ਮੈਨੂੰ ਤੇ ਇਹਨਾਂ ਸੱਤ ਵਜੇ ਫੋਨ ਲਾਇਆ ਸੀਗਾ, ਮੈਂ ਐਕਚੁਅਲੀ ਥੋੜ੍ਹਾ ਜਿਹਾ ਬਾਹਰ ਗਿਆ ਸੀਗਾ ਤੇ ਜਦੋਂ ਆ ਕੇ ਵੇਖਿਆ ਤੇ ਆਉਂਦਿਆਂ ਤੱਕ ਕੋਈ ਨਹੀਂ ਮੇਰੇ ਮੇਰੇ ਸਾਹਮਣੇ ਕੋਈ ਨਹੀਂ ਆਇਆ ਸੀ।
ਅੱਛਾ, ਤੂੰ ਲੋਕਲ ਨਹੀਂ ਸੀਗਾ।
ਹਾਂਜੀ।
ਠੀਕ ਹੈ।
ਇਹ ਪਾਸੇ ਗਿਆ ਹੈ ਜੀ। ਇਹ ਤਾਂ ਤਾਂ ਨਹੀਂ ਦੱਸਿਆ ਵੀ ਚਲੋ ਵੀ ਤਾਂ ਕਹਿੰਦਾ ਵੀ ਸਾਨੂੰ ਕਰੋੜ ਰੁਪਏ।
ਹੋਰ ਕੀ ਕਹਿਣਾ ਚਾਹੁੰਦੇ ਹੁਣ ਤੁਸੀਂ ਪ੍ਰਸ਼ਾਸਨ ਨੂੰ?
ਪਾਪਾ ਦੀ ਦੇਹ ਹੀ ਸਾਨੂੰ ਦੇ ਦਿਓ, ਸਾਨੂੰ ਹੋਰ ਕੁਛ ਨਹੀਂ ਚਾਹੀਦਾ ਜੀ।
ਨਹੀਂ ਨਹੀਂ,
ਨਹੀਂ ਨਹੀਂ, ਪਤਾ ਨਹੀਂ ਉਹ ਨੌਕਰੀ ਹੁਣ ਬਾਬਾ ਜੀ ਗੱਲ ਕਰੋ,
ਤੁਸੀਂ ਕਿੰਨੇ ਭੈਣ ਭੈਣ ਭਾਈ ਹੋ?
ਅਸੀਂ ਦੋ ਭੈਣ ਭਾਈ।
ਉਹਨੂੰ ਗੱਲ ਨਹੀਂ ਹੁੰਦੀ ਗੱਲ।
ਵੀਰ ਜੀ, ਜਿਸ ਤਰ੍ਹਾਂ ਇਹ ਪਰਿਵਾਰ ਹੈ ਬਿਨਾਂ ਨੌਕਰੀ ਤੋਂ ਹੈ, ਦੋ ਤਿੰਨ ਕਿੱਲੇ ਜ਼ਮੀਨ ਹੈ, ਤੇ ਇਹਨਾਂ ਦੇ ਵਾਸਤੇ ਕੋਈ ਰੋਜ਼ਗਾਰ ਦੀ ਮੰਗ ਕਰਦੇ ਹੋ?
ਹਾਂਜੀ ਹਾਂਜੀ, ਅਸੀਂ ਇੱਕ ਕਰੋੜ ਰੁਪਏ ਦੀ ਮੰਗ ਕਰਦੇ ਹਾਂ, ਇਹਨੂੰ ਪੱਕੀ ਨੌਕਰੀ ਦਿੱਤੀ ਜਾਵੇ ਸਰਕਾਰ ਵੱਲੋਂ ਅਤੇ ਜਿਹੜਾ ਕਰਜ਼ਾ ਇਹਦਾ ਸਾਰਾ ਇਹਨਾਂ ਦਾ ਉਹ ਮਾਫ ਕੀਤਾ ਜਾਵੇ।
ਜੀ ਜੀ। ਕਿੰਨਾ ਕਰਜ਼ਾ ਵੀਰ ਜੀ ਇਹਨਾਂ ਦਾ ਹੈਗਾ?
ਕੋਈ ਦਸ ਕਰੋੜ ਅ, ਲੱਖ ਰੁਪਏ ਹੈਗਾ ਜੀ ਕਰਜ਼ਾ।
ਦਸ ਲੱਖ ਰੁਪਈਆ ਕਰਜ਼ਾ।
ਹਾਂਜੀ ਹਾਂਜੀ,
ਪ੍ਰਸ਼ਾਸਨ ਜਿਹੜਾ ਬਿਲਕੁਲ ਅਣਗਹਿਲੀ ਕਰਦਾ, ਬੜੀ ਜ਼ਿਆਦਾ ਅਣਗਹਿਲੀ ਆ ਪ੍ਰਸ਼ਾਸਨ ਦੀ।
ਅਜੇ ਤਾਂ ਕੋਈ ਨਹੀਂ, ਟਾਈਮ ਕਿੰਨਾ ਹੋਇਆ, ਕੋਈ ਨਹੀਂ ਅਜੇ ਤੱਕ।
ਵੀਰ ਜੀ, ਇੱਕ ਸਵਾਲ ਬਹੁਤ ਵੱਡਾ ਹੈਗਾ ਕਿ ਪ੍ਰਸ਼ਾਸਨ ਜਿਵੇਂ ਐਸਐਸਪੀ, ਡੀਸੀ ਜਾਂ ਐਸਡੀਐਮ, ਕੋਈ ਅਫਸਰ, ਤਹਿਸੀਲਦਾਰ ਇੱਥੇ ਪਹੁੰਚਿਆ ਸੀ ਕੱਲ?
ਇੱਥੇ ਜੀ ਕੋਈ ਨਹੀਂ ਪਹੁੰਚਿਆ।
ਸਿਰਫ ਪਟਵਾਰੀ ਹੈ ਗੱਲ।
ਬੀਐਸਐਫ ਵਾਲੇ ਅਧਿਕਾਰੀ ਹੈਗੇ ਸੀਗੇ, ਬੀਐਸਐਫ ਵਾਲੇ ਅਧਿਕਾਰੀਆਂ ਨੇ ਗੱਲਬਾਤ ਕੀਤੀ ਡੀਸੀ ਸਾਹਿਬ ਨਾਲ, ਉਹਨਾਂ ਨੇ ਵੀ ਇਹ ਗੱਲ ਕਹੀ ਵੀ ਗੋਤਾਖੋਰ ਖੋਲਾਂਗੇ।
ਹਾਂ ਹਾਂ।
ਗੋਤਾਖੋਰਾਂ ਦਾ ਅੱਜ ਫੋਨ ਸਾਨੂੰ ਆਇਆ ਵੀ ਪ੍ਰਸ਼ਾਸਨ ਸਾਨੂੰ ਕੁਝ ਨਹੀਂ ਦਿੰਦਾ, ਅਸੀਂ ਨਹੀਂ ਆ ਸਕਦੇ, ਸਾਨੂੰ ਪਿੰਡ ਵਾਲੇ ਪੈਸੇ ਇਕੱਠੇ ਕਰਕੇ ਦਿਓ।
ਹੂੰ।
ਇਹ ਗੱਲ ਉਹਨਾਂ
ਅਸੀਂ ਇਹ ਕਰਕੇ ਉਹਨੇ ਸਾਨੂੰ ਜਵਾਬ ਦੇ ਦਿੱਤਾ। ਹੁਣ ਅਸੀਂ ਪਿੰਡ ਵਾਲਿਆਂ ਸਾਰਿਆਂ ਨੇ ਮਤਲਬ ਉਹਨਾਂ ਨੂੰ ਜੋ ਵੀ ਹੋਇਆ ਸਾਡੇ ਤੋਂ ਅਸੀਂ ਕਰਕੇ ਦਿਆਂਗੇ ਤੇ ਗੋਤਾਖੋਰਾਂ ਨੂੰ ਮੰਗਾਇਆ, ਨੌ ਵਜੇ ਦਾ ਟਾਈਮ ਉਹਨਾਂ ਦਿੱਤਾ ਸਾਨੂੰ। ਅੱਜ ਹੁਣ ਤੱਕ ਮਤਲਬ ਅੱਜ ਚੌਦਾਂ ਪੰਦਰਾਂ ਘੰਟੇ ਹੋ ਚੱਲੇ ਆ, ਚੌਦਾਂ ਪੰਦਰਾਂ ਘੰਟਿਆਂ ਦੇ ਵਿੱਚ ਸਾਡੇ ਕੋਲ ਸਰਕਾਰੀ ਮੁਲਾਜ਼ਮ ਕੋਈ ਨਹੀਂ ਪਹੁੰਚਾ।
ਜੀ ਜੀ ਹੂੰ
ਇਹ ਸਾਡੀ ਪੁਰਜ਼ੋਰ ਮੰਗ ਆ ਕਿ ਮਤਲਬ ਪਹਿਲੀ ਗੱਲ ਤਾਂ ਪੁਲਿਸ ਨੂੰ ਚੌਵੀਆਂ ਘੰਟਿਆਂ ਦੇ ਵਿੱਚ ਇੱਕ ਵਾਰ ਅਗਸਤ ਬਾਰਡਰ ਦੇ ਉੱਤੇ ਜ਼ਰੂਰ ਕਰਨੀ ਚਾਹੀਦੀ ਆ।
ਇੱਕ ਪਟਵਾਰੀ ਕੱਲਾ ਹੈ ਜੀ।
ਵੀਰ ਜੀ, ਇੱਕ ਸਵਾਲ ਹੈਗਾ ਬਹੁਤ ਵੱਡਾ ਇੱਕ, ਇਹ ਜੇ ਇਹ ਤੁਹਾਨੂੰ ਨਾਗਰਿਕ ਨਹੀਂ ਸਮਝਦੇ ਇੰਡੀਆ ਦੇ, ਜੇ ਪ੍ਰਸ਼ਾਸਨ ਦਾ ਬੰਦਾ ਹੁੰਦਾ, ਇਸੇ ਫੌਜ ਦਾ ਬੰਦਾ ਹੁੰਦਾ, ਬੀਐਸਐਫ ਦਾ, ਫਿਰ ਫਿਰ ਤਾਂ ਗੋਤਾਖੋਰ ਮਿੰਟੋ ਮਿੰਟੀ ਆ ਜਾਣੇ ਸੀਗੇ।
ਵੇਖੋ ਜੀ, ਇਹੋ ਅਸੀਂ ਪੁਰਜ਼ੋਰ ਸਾਡੀ ਮੰਗ ਆ,
ਇਹ ਤਾਂ ਸਾਨੂੰ ਇਹੀ ਤੁਹਾਡੀ ਮੰਗ ਹੈ, ਸਾਨੂੰ ਪਾਕਿਸਤਾਨ ਕੱਢ ਸਾਨੂੰ।
ਹਾਂ।
ਮਤਲਬ ਕੋਈ ਵੀ ਆਦਮੀ ਆ, ਆਦਮੀ ਤੇ ਆਦਮੀ ਆ।
ਹੂੰ
ਅਗਰ ਆਪਾਂ ਸਮਝੀਏ ਕਿ ਵੀ ਮਤਲਬ ਮਾੜਾ ਜਾਂ ਚੰਗਾ, ਮਤਲਬ ਆਦਮੀ ਦੇ ਆਦਮੀ ਆ। ਜੇ ਤਗੜਾ ਜੇ ਤਗੜਾ ਬੰਦਾ ਹੁੰਦਾ ਤੇ ਹੁਣ ਗੱਡੀਆਂ ਦੀ ਲਾਈਨ ਲੱਗ ਜਾਣੀ ਸੀ, ਇੱਥੇ ਹਰ ਇੱਕ ਬੰਦੇ ਨੇ ਆ ਜਾਣਾ ਸੀ।
ਹੂੰ
ਪਰ ਇਹ ਗਰੀਬ ਆਦਮੀ ਕਰਕੇ, ਇੱਕ ਗਰੀਬ, ਇੱਕ ਉਹਦੇ ਕੋਲ ਹੈ ਕੁਛ ਨਹੀਂ, ਇੱਕ ਤਿੰਨ ਕਿੱਲੇ ਪੈਲੀ ਆ, ਭਰਾ ਦੋ ਗੁੰਗੇ ਆ, ਦੋ ਬੋਲੇ ਆ, ਮਤਲਬ ਉਹਨਾਂ ਦੇ ਕੋਲ ਕੁਛ ਨਹੀਂ ਹੈ ਖਾਣ ਪੀਣ ਨੂੰ, ਸਿਰਫ ਇੱਕ ਡੰਗਰਾਂ ਦੇ ਸਿਰ ਤੇ ਉਹ ਆਸਰਾ ਕਰਦੇ ਆ।
ਜੀ ਜੀ ਹੂੰ
ਬੱਚਾ ਉਹਦਾ ਬੀਏ ਕਰਕੇ ਬਿਲਕੁਲ ਘਰ ਦੇ ਵਿੱਚ ਤੁਰਿਆ ਫਿਰਦਾ, ਕੋਈ ਨੌਕਰੀ ਨਹੀਂ, ਕੋਈ ਕੁਛ ਨਹੀਂ ਹੈ।
ਜੀ ਜੀ
ਇਸ ਕਰਕੇ ਅਸੀਂ ਪੁਰਜ਼ੋਰ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਉਸ ਬੱਚੇ ਨੂੰ ਕੁਛ ਨਾ ਕੁਛ ਨੌਕਰੀ ਦਿੱਤੀ ਜਾਵੇ ਤੇ ਉਹਦਾ ਕਰਜ਼ਾ ਮਾਫ ਕੀਤਾ ਜਾਵੇ। ਉਹਨੂੰ ਜਿੰਨੀ ਮਾਲੀ ਸਹਾਇਤਾ ਹੋ ਸਕਦੀ ਆ, ਵੱਧ ਤੋਂ ਵੱਧ ਉਹਨੂੰ ਮਾਲੀ ਸਹਾਇਤਾ ਦੇਣੀ ਚਾਹੀਦੀ ਆ। ਇਹ ਸਾਡੀ ਪੁਰਜ਼ੋਰ ਮੰਗ ਆ।
ਸੋ ਦੋਸਤੋ, ਕਿਸਾਨਾਂ ਦੀ ਤੁਸੀਂ ਗੱਲਬਾਤ ਸੁਣੀ ਹੈ, ਸਰਹੱਦੀ ਇਲਾਕਾ ਮੱਬੋਕੇ ਫਿਰੋਜ਼ਪੁਰ ਦੇ ਵਿੱਚ। ਸੋ ਜਿਸ ਤਰ੍ਹਾਂ ਕਹਿੰਦੇ ਕਿਸਾਨ ਉੱਥੋਂ ਚਾਰ ਜਣੇ ਇਕੱਠੇ ਆ ਰਹੇ ਸੀ ਵਾਪਸੀ ਰੱਸਾ ਫੜ ਕੇ, ਕਹਿੰਦੇ ਵੀ ਇੱਕ ਕਿਸਾਨ ਜਿਹੜਾ ਅਮਰੀਕ ਸਿੰਘ ਸਨ ਫੌਜਾ ਸਿੰਘ ਪੁੱਤਰ ਸੀਗਾ, ਉਹ ਜਿਹੜਾ ਉਹਦਾ ਰੱਸੇ ਨਾਲੋਂ ਹੱਥ ਛੁੱਟ ਗਿਆ। ਸੋ ਬਾਬਾ ਜੀ ਨੇ ਗੱਲਬਾਤ ਦੱਸੀ ਹੈ, ਕਹਿੰਦੇ ਵੀ ਜਿਸ ਤਰ੍ਹਾਂ ਮੇਰੇ ਹੱਥ ਤੇ ਰੱਸੇ ਦੇ ਹਾਲੇ ਨਿਸ਼ਾਨ ਵੀ ਹੈਗੇ ਨੇ। ਕਹਿੰਦੇ ਵੀ ਚਾਰ ਅਸੀਂ ਵਾਪਸੀ ਆ ਰਹੇ ਸੀਗੇ ਤੇ ਕਿਸਾਨ ਅਮਰੀਕ ਸਿੰਘ ਦਾ ਬਹਾਅ ਪਾਣੀ ਦਾ ਤੇਜ਼ ਜ਼ਿਆਦਾ ਸੀਗਾ, ਕਿਸਾਨ ਅਮਰੀਕ ਸਿੰਘ ਜਿਹੜਾ ਅੱਗੇ ਰੁੜ ਗਿਆ। ਸੋ ਨਾ ਇੱਥੇ ਗੋਤਾਖੋਰ ਪਹੁੰਚਿਆ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਭੇਜ- ਭੇਜੋ ਤਾਂ ਕਿ ਇਹ ਵੀਡੀਓ ਜਿਹੜੀ ਐਮਐਲਏ ਸਾਹਿਬ ਕੋਲ ਜਾਵੇ, ਡੀਸੀ ਕੋਲ ਜਾਵੇ, ਪ੍ਰਸ਼ਾਸਨ ਕੋਲ ਜਾਵੇ ਤੇ ਸੀਐਮ ਭਗਵੰਤ ਮਾਨ ਸਾਹਿਬ ਦੇ ਕੋਲ ਵੀ ਇਹ ਵੀਡੀਓ ਜਾਣੀ ਚਾਹੀਦੀ, ਲੋਕਾਂ ਦੀ ਜਿਹੜੀ ਪੁਕਾਰ ਹੈ। ਸੋ ਇਸ ਵੀਡੀਓ ਦੇ ਤੁਸੀਂ ਦੋਸਤੋ ਆਪਣੇ ਆਪਣੇ ਕਮੈਂਟ ਦਿਆ ਜੇ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।